ये तो बहुत अच्छा हुआ जी हम मेरे को पहले भी प्राउड था कि आज इंडिया टीम जीतेगी जरूर जीतेगी क्योंकि अच्छा खेल रहे थे और आज दिलपी ने दो गोल किए हैं इसकी बहुत खुशी है लेकिन इंडिया टीम जीती है सबसे बड़ी है, खुश है, अच्छा ये खुशी है बहुत अच्छा लगा ये डायरेक्ट आप भी कोचिंग डायरेक्ट वर्ल्ड कप के अभी अभी सर ये ये गोल्ड इनको आ गया है जो नेक्स्ट दो हजार छब्बीस में बीस सौ छब्बीस में होना है वर्ल्ड कप उसमें ये डायरेक्ट इंट्री होगी है ये डायरेक्ट टीम जाएगी ਬਹੁਤ ਖੁਸ਼ੀ ਹੈ ਬਹੁਤ ਅੱਛਾ ਲੱਗਾ ਜੀ ਬਹੁਤ ਅੱਛਾ ਲੱਗਾ ਇੰਟਰਵਿਊ ਦੀ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਆਪਕੇ ਬੇਟੇ ਨੇ ਦੋ ਗੋਲ ਮਾਰੇ ਆ ਇੰਡੀਆ ਟੀਮ ਦਾ ਨਾਮ ਰੋਸ਼ਨ ਕੀਤਾ ਬਹੁਤ ਵਧੀਆ ਲੱਗਾ ਤਾਂ ਕੈਸੀ ਸੈਲੀਬ੍ਰੇਟ ਹੋ ਰਹੀ ਜੀ ਘਰ ਤੇ ਬਹੁਤ ਖੁਸ਼ੀ ਦਾ ਮਾਹੌਲ ਆ ਜੀ ਅੱਜ ਬਹੁਤ ਖੁਸ਼ੀ ਹਾਂਜੀ ਹਾਂਜੀ ਮਠਿਆਈ ਵੀ ਖਾਦੀ ਆ ਬਹੁਤ ਖੁਸ਼ੀ ਦਾ ਮਾਹੌਲ ਆ ਅੱਜ ਕਿਹਦਾ ਲੱਗ ਰਿਹਾ ਜੀ ਬਹੁਤ ਵਧੀਆ ਬਹੁਤ ਹੀ ਫਰਮੈਸ ਕੀਤੀ ਮੇਰੀ ਬੀਤੇ ਜੀ ਨੇ ਇਸ ਘਰ ਵਿੱਚ ਕਿਹਦਾ ਮਾਹੌਲ ਹੈ ਜੀ ਬਹੁਤ ਖੁਸ਼ੀ ਦਾ ਮਾਹੌਲ ਆ ਮਠਿਆਈਆਂ ਖਾ ਰਹੇ ਆ ਇਹ ਬਹੁਤ ਵਧੀਆ ਇਹ ਭਗਤ ਲੋਕੇ ਸਾਡਾ ਦਿਲਪ੍ਰੀਤ ਜਿਹੜਾ ਬਹੁਤ ਵਧੀਆ ਮੇਰੇ ਪਤੀ ਜੀ ਨੇ ਖੇਡੇ ਆ ਤੇ ਬਹੁਤ ਜਿਆਦਾ ਭੋਲਾ ਵੀ ਆ ਅੱਜ ਘਰ ਤੇ ਫੋਨ ਆ ਰਹੀ ਸੀ ਵਿਦਾਈ ਕੇ ਲਈ ਹਾਂਜੀ ਹਾਂਜੀ ਬਾਦ ਫੋਨ ਆਣਗੇ ਹੁਣ ਵੇਖਿਓ ਫੋਨ ਤੇ ਫੋਨ ਚੱਲ ਜਾਰੇ ਹੁਣ ਹਾਂਜੀ